ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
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 ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ।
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 ਘਰ ਘਰ ਅੰਦਰ ਧਰਮਸਾਲ,
ਤੁਹਾਡੇ ਕੋਲ ਮੈਂ ਹੈਗਾ ਤਾਂ ਸਹੀ।
ਮਾ ਮੂਰੇ ਮੂਰੇ
ਬਾਬੂ ਉਹੀ ਚੱਕ ਲਿਆਊਗਾ ਮੈਂ ਫਿਰ ਨਾ ਕੋਟ ਲੈ ਥੱਲੇ ਲੈ ਕੇ ਉੱਤਰ ਜਿਓ ਮੈਂ ਜੇ ਲੋੜ ਪਏ ਤਾਂ ਮੈਂ ਲਾ ਕੇ ਤੈਨੂੰ ਫੜਾ ਦੇ।
ਚਲੋ। ਹੈ।
ਲੋੜ ਪਏ ਤਾਂ ਲਾ ਕੇ ਫੜਾ ਦੂੰ ਮੈਂ ਤੈਨੂੰ। ਬਾਬਾ ਥੱਲੇ ਉਤਰੂ ਨਾ ਜਦੋਂ ਉਹੀ ਮੈਂ ਲਊਗਾ।
ਠੀਕ ਹੈ।
ਉਹਦੀ ਕਿੱਲੀ ਪਾਈ ਹੋਈ ਆ ਉੱਤੇ।
ਨਹੀਂ, ਜਿਵੇਂ ਆਪਾਂ
ਪੰਜ ਹੀ ਲੱਗਦੇ।
ਠੀਕ
ਕੋਟ ਲੈ ਚਾਰ
ਸਤਿਗੁਰੂ ਦੀ ਸੇਵਾ ਪ੍ਰਵਾਨ ਕਰਨ, ਭਾਈ ਸੁਖਵਿੰਦਰ ਸਿੰਘ ਜੀ ਵੱਲੋਂ 500 ਰੁਪਏ ਦੀ ਕਾਰ ਸੇਵਾ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਫੜ ਲਓ ਜੀ ਸਤਨਾਮ ਜੀ। ਬਾਬਾ ਮੰਜਾ ਲਵਾਇਓ।
ਅੰਦਰ ਧਰਮਸਾਲ,
ਆ ਮੰਜਾ ਲਵਾਉਣਾ ਪਊ ਇੱਥੇ। ਜਾਇਓ ਬਾਈ ਤੁਸੀਂ।
ਸੰਗਤਾਂ ਨੂੰ ਬੇਨਤੀ ਹੈ ਜੀ, ਫੁੱਲਾਂ ਦੀ ਵਰਖਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਤੱਕ ਹੀ ਸੀਮਤ ਰਹੇ ਜੀ। ਫੁੱਲਾਂ ਦੀ ਵਰਖਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਤੱਕ ਹੀ ਸੀਮਤ ਰਹੇ ਜੀ। ਫੁੱਲਾਂ ਦੀ ਵਰਖਾ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਹੀ ਹੋਵੇ ਜੀ। ਘਰ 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 ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਮੋਬਾਈਲ ਕੰਮੀ ਜਾਂਦਾ। ਕੀ ਹੈ? ਠੰਡ ਲੱਗੀ ਜਾਂਦੀ ਤੈਨੂੰ?
ਕੀਰਤਨ ਸਦਾ ਵਸੋਆ। ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਕੈਮਰੇ ਮੂਹਰੇ ਨਾ ਆ ਕੇ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਪ੍ਰਬੰਧਕ ਕਮੇਟੀ ਦੇ ਚਰਨਾਂ ਦੀਆਂ ਪ੍ਰਵਾਨ ਕਰਨ। ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਗਲੀ ਨੰਬਰ 10/21 ਭਾਈ ਹਰਪ੍ਰੀਤ ਸਿੰਘ ਜੀ, ਸਰਵਣ ਸਿੰਘ ਜੀ, ਬਲਵਿੰਦਰ ਸਿੰਘ ਜੀ, ਤਰਸੇਮ ਸਿੰਘ ਜੀ, ਬਲਵੰਤ ਸਿੰਘ ਜੀ, ਸੂਰਜ ਸਿੰਘ ਜੀ, ਹਰਦੇਵ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਬਾਬੂ ਸਿੰਘ ਜੀ, ਦੀਪ ਸਿੰਘ ਜੀ, ਕਮਲ ਸਿੰਘ ਜੀ, ਇਹਨਾਂ ਸਾਰਿਆਂ ਵੱਲੋਂ ਭਾਈ ਸੰਗਤਾਂ ਦੀ ਸੇਵਾ ਵੀ ਹੋ ਰਹੀ ਹੈ। ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਸੇਵਾ, ਅਦਬ ਸਤਿਕਾਰ, ਗੁਰੂ ਸਾਹਿਬ ਜੀ ਦਾ ਅਦਬ ਸਤਿਕਾਰ ਹੋ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਗੁਰਮੁਖ ਕਲ ਵਿੱਚ ਪ੍ਰਗਟ ਹੋਇਆ, ਗੁਰਮੁਖ ਕਲ ਵਿੱਚ ਪ੍ਰਗਟ ਹੋਇਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਿੰਘ ਸਾਹਿਬਾਨਾਂ ਦਾ ਅਦਬ ਸਤਿਕਾਰ। ਹੋਰ ਵੀ ਜੋ ਜੋ ਸੇਵਾਵਾਂ ਭਾਈ ਜਿਵੇਂ ਜਿਵੇਂ ਆਉਣਗੀਆਂ ਦੱਸ ਦਿੱਤਾ ਜਾਵੇਗਾ। ਸੰਗਤਾਂ ਜਿਵੇਂ ਜਿਵੇਂ ਵੀ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀਆਂ ਸੇਵਾਵਾਂ ਕਰਦੀਆਂ ਨੇ। ਵੇਖੋ ਮਹਾਰਾਜ ਜੀ ਦੀ ਕਿੱਡੀ ਕਿਰਪਾ ਹੈ, ਕਿੱਡੇ ਮਹਾਨ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਅੱਜ ਦੇ ਇਤਿਹਾਸ ਨੂੰ ਫਰੋਲ ਕੇ ਵੇਖ ਲਵੋ, ਅੱਜ ਤੱਕ ਦੇ ਦੁਨੀਆ ਦੇ ਇਤਿਹਾਸ ਨੂੰ ਫਰੋਲ ਕੇ ਵੇਖ ਲਵੋ, ਗੁਰੂਆਂ ਨੇ ਆਪਣੇ ਚੇਲੇ ਤੇ ਜ਼ਰੂਰ ਬਣਾਏ ਹੋਣਗੇ, ਸਾਜੇ ਤੇ ਜ਼ਰੂਰ ਹੋਣਗੇ, ਪਰ ਨਿਵਾਜੇ ਕਿਸੇ ਨੇ ਨਹੀਂ। ਇਹ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਹਿੱਸੇ ਆਇਆ ਹੈ। ਬਾਅਦ ਵਿੱਚ ਗੱਲ ਕਰਾਂਗੇ, ਨਗਰ ਕੀਰਤਨ ਹੈ ਜੀ। ਸਿੰਘ ਸਾਹਿਬਾਨਾਂ ਦੀਆਂ ਸੇਵਾਵਾਂ ਕਰਦੀਆਂ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਭਨਾਂ ਦੀਆਂ ਸਤਿਗੁਰੂ ਜੀ ਸੇਵਾਵਾਂ ਦਰ ਪ੍ਰਵਾਨ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮਦਾਨਾਂ ਦੀਆਂ ਦਾਤਾਂ, ਅੰਮ੍ਰਿਤ ਵੇਲਾ, ਬਾਣੀ ਬਾਣੇ ਦਾ ਪਿਆਰ, ਗੁਰ ਸਿੱਖੀ ਜੀਵਨ ਦੀਆਂ ਦਾਤਾਂ ਝੋਲੀ ਪਾਉਣ। ਭਾਈ ਪਿੱਛੇ ਜਿਹੜਾ ਰੌਲਾ ਪੈ ਰਿਹਾ ਨਾ, ਰੌਲਾ ਨਾ ਪਾਓ, ਰੌਲਾ ਪਾਓ ਪਰ ਚੁੱਪ ਕਰਕੇ ਪਾਓ।
ਹੋਰ
ਉਹਨਾਂ ਵੱਲੋਂ 500 ਰੁਪਏ ਦੀ ਸੇਵਾ ਆਈ ਹੈ। ਸਤਿਗੁਰੂ ਜੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਾਮਦਾਨ ਦੀ ਦਾਤਾਂ ਬਖਸ਼ਿਸ਼ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ ਜੀ।
ਉਹ ਜਿਹੜਾ ਰੂਟ ਦਾ ਨਾਪ ਉਹਦਾ ਫੋਟੋ ਸਟੇਟ ਕਾਗਜ਼ ਕਢਾ ਦੋਗਾ ਉੱਥੋਂ?
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ
ਕਢਾ ਦੋਗਾ? ਉਹ ਮੋਬਾਈਲ ਤੇ ਪਤਾ ਨਹੀਂ ਲੱਗਦਾ।
ਮੋਬਾਈਲ ਤੇ ਪਤਾ ਹੀ ਲੱਗਦਾ।
ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ।
ਇਹਦੇ ਸੂਟ ਹੀ ਨਹੀਂ ਆਉਂਦਾ। ਪਹਿਰੇ ਦੇ ਜਿੱਧਰ ਜਾਣਾ ਉਧਰ ਡਾਇਰੈਕਟ ਲਵਾਈ ਜਾਂਦੇ ਆ। ਕਿਹੜਾ ਪਹਿਰੇ ਦਾ?
ਜਿਨ ਮਾਨਸ ਤੇ ਦੇਵਤ ਜੀਏ, ਜਿਨ ਮਾਨਸ ਤੇ ਦੇਵਤ ਜੀਏ।
ਹਾਂਜੀ।
ਨਿਜ ਮਾਨਸ ਤੇ ਦੇਵਤ ਜੀਏ, ਜਿਨ ਮਾਨਸ ਤੇ ਦੇਵਤ ਜੀਏ।
ਖਾਲਸਾ ਵਾਹਿਗੁਰੂ ਫਤਿਹ।
ਬਾਬੇ ਨਾਨਕ ਤੋਂ।
ਬਾਬੇ ਨਾਨਕ।
ਸਤਿ ਸ੍ਰੀ ਅਕਾਲ।
ਤੁਹਾਡੇ ਕੋਲ ਦੇ ਮੰਜੇ ਲੱਗੀ ਜਾਂਦੇ ਆ।
ਭਾਈ, ਸਿਰ ਢੱਕ ਕੇ ਜੀ, ਸਿਰ ਢੱਕ ਕੇ।
ਸਿਰ ਢੱਕ ਲਓ ਜੀ।
ਬਾਬਾ ਲਾਲ ਸਿੰਘ ਜੀ, ਸਾਊਂਡ ਦੇ ਕੋਲੇ ਬੰਦਾ ਭੇਜੋ ਕੋਈ, ਜਿਹੜਾ ਕੋਈ ਮਾੜੀ ਮੋਟੀ ਆਵਾਜ਼ ਸੈੱਟ ਕਰਕੇ ਦੇਵੇ। ਬੱਬੇ ਲਾਈ ਮਤ। ਸੋ ਇਸ ਪੰਡਾਲ ਤੇ ਵੀ ਹਰ ਵਾਰ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ ਬੈਂਕ ਵਾਲੇ, ਉਹਨਾਂ ਵੱਲੋਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਅਦਬ ਸਤਿਕਾਰ, ਗੁਰੂ ਸਾਹਿਬਾਨਾਂ ਦਾ ਅਦਬ ਸਤਿਕਾਰ, ਸੰਗਤਾਂ ਦੀਆਂ ਸੇਵਾਵਾਂ। ਬੀਬੀਆਂ ਭੈਣਾਂ ਨੂੰ ਬੇਨਤੀ ਹੈ ਜੀ, ਸਿਰ ਢੱਕ ਕੇ ਮੱਥਾ ਟੇਕਣ ਜਾਇਓ। ਪਰ ਕਹਿਣਾ ਹੀ ਵਿਅਰਥ ਲੱਗਦਾ। ਸੋ ਭਾਈ ਗੁਰਦੀਪ ਸਿੰਘ ਜੀ ਵੱਲੋਂ ਹਰ ਵਾਰ ਦੀ ਤਰ੍ਹਾਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਅਦਬ ਸਤਿਕਾਰ, ਗੁਰੂ ਸਾਹਿਬ ਜੀ ਦਾ ਅਦਬ ਸਤਿਕਾਰ, ਸਤਿਗੁਰੂ ਜੀ ਇਹਨਾਂ ਦੀ ਕੀਤੀ ਹੋਈ ਹਰ ਵਾਰ ਦੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹਨਾਂ ਵੱਲੋਂ ਇੱਕ ਬੇਨਤੀ ਆਈ ਸੀ, ਕਹਿੰਦੇ ਜਦ ਤੱਕ ਗੁਰਦੀਪ ਸਿੰਘ ਦੇ ਸਾਹ ਚੱਲਦੇ ਉਧਰ ਪੰਡਾਲ ਹੋਣਾ ਹੀ ਚਾਹੀਦਾ। ਇਹਨਾਂ ਦਾ ਹੁਕਮ ਸਿਰ ਮੱਥੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਇੱਥੇ ਮੰਗਾ ਦਿੰਦੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ
ਨਿਹਾਲ।
ਬੋਲੇ
ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀਓ ਵਰਤਨੀ ਅਰਦਾਸ ਬੇਨਤੀ ਹੋਵੇਗੀ 2 ਮਿੰਟ ਝੋਲੀ ਪ੍ਰਵਾਨ ਕਰਨੀ, ਦੇਹ ਅਰੋਗਤਾ ਬਖਸ਼ਿਸ਼ ਕਰਨੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, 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 ਪ੍ਰੇਮ ਪਟੋਲਾ ਤੈਂ ਸਹਿ ਦਿੱਤਾ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ, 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 ਪ੍ਰੇਮ ਪਟੋਲਾ ਤੈਂ ਸਹਿ ਦਿੱਤਾ। ਪ੍ਰੇਮ ਦਾ ਪਟੋਲਾ ਦੇ ਕੇ, ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪੱਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਸਾਰ ਨ ਜਾਣਾ ਤੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ। ਰੱਖ ਲਿਓ ਪਤ ਮੇਰੀ ਜੀ, ਪ੍ਰੇਮ ਦਾ ਪਟੋਲਾ ਦੇ ਕੇ।